ਬੰਦਿਆਂ ਦੀ ਗਿਣਤੀ ਜਿੰਨਿਆਂ ਨੂੰ ਪਤਾ ਲੱਗਣਾ ਚਾਹੀਦਾ ਇਹਦੇ ਬੇਬੀ ਹੈ ਨਹੀਂ, ਇਹਦੇ ਕੋਲ ਕਾਰੋਬਾਰ ਹੈ ਨਹੀਂ, ਇਹ ਫੇਲ ਹੈ। ਜਿੰਨਾ ਚਿਰ ਲੋਕਾਂ ਦੀਆਂ ਗੱਲਾਂ ਬਾਤਾਂ ਦਾ ਉਹ ਚਿੱਠਾ ਪੂਰਾ ਨਹੀਂ ਹੁੰਦਾ, ਓਨਾ ਚਿਰ ਪਰਮੇਸ਼ਰ ਨੇ ਤੁਹਾਨੂੰ ਵੇਟ ਕਰਾਉਣੀ ਆ, ਤਾਂ ਕਿ ਜਿੱਦਣ ਤੁਹਾਡਾ ਚਮਤਕਾਰ ਤੁਹਾਨੂੰ ਮਿਲੇ ਤੇ ਜਿਹੜੇ ਤੁਹਾਨੂੰ ਡਾਇਲੌਗ ਮਾਰਦੇ ਉਹ ਵੀ ਤੁਹਾਨੂੰ ਵਧਾਈਆਂ ਦੇਣ ਲਈ ਆਉਣ।
Yes, amen.
ਉਹਨਾਂ ਨੂੰ ਉਹਨਾਂ ਨੂੰ ਮਜਬੂਰ ਕਰਦੇ ਪਰਮੇਸ਼ਵਰ ਆਪ ਉਹ ਆ ਕੇ ਕਹਿਣ, ਵਾਕਿਆ ਹੀ ਭਰਾਵਾ ਤੇਰਾ ਯਿਸੂ ਦੇ ਜ਼ਿੰਦਾ ਹੀ ਆ, ਅਸੀਂ ਤਾਂ ਕਹਿੰਦਾ ਹੀ ਐਵੇਂ ਤਾਲੀਆਂ ਮਾਰਦੇ ਜਾ ਜਾ ਕੇ। ਨਹੀਂ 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 ਬਈ, ਇਹਨਾਂ ਦਾ ਰੱਬ ਕੀ ਹੈ? ਜ਼ਿੰਦਾ। ਇਸੇ ਲਈ ਪਰਮੇਸ਼ਵਰ ਜੀ ਤੁਹਾਡੇ ਕੋਲੋਂ ਇੰਤਜ਼ਾਰ ਕਰਾ ਰਿਹਾ। ਇਹ ਪ੍ਰੋਸੈਸਿੰਗ ਚੱਲ ਰਹੀ ਹੈ ਤੁਹਾਡੀ ਗਵਾਹੀ ਦੀ, ਤੁਹਾਡੀ ਤੁਹਾਡੇ ਚਮਤਕਾਰ ਦੀ ਪ੍ਰੋਸੈਸਿੰਗ ਚੱਲ ਰਹੀ ਹੈ। ਪ੍ਰੋਸੈਸਿੰਗ ਕਹਿੰਦੇ ਫਸਲ ਬੀਜਣ ਤੋਂ ਪਹਿਲਾਂ ਦੀ ਤਿਆਰੀ, ਫਲ ਆਉਣ ਤੋਂ ਪਹਿਲਾਂ ਦੀ ਤਿਆਰੀ। ਉਹ ਪ੍ਰੋਸੈਸਿੰਗ ਦੇ ਵਿੱਚ ਹੈ ਤੁਹਾਡਾ ਕੇਸ। ਔਰ ਇਸ ਪ੍ਰੋਸੈਸਿੰਗ ਦੇ ਵਿੱਚ ਜਿਹੜਾ ਬਣਿਆ ਰਿਹਾ ਉਹਨੂੰ ਵੱਡਾ ਚਮਤਕਾਰ ਮਿਲਣਾ ਹੀ ਮਿਲਣਾ। ਇਹ ਹੋ ਹੀ ਨਹੀਂ ਸਕਦਾ ਨਾ।
Amen.
ਇਹ ਗ੍ਰੰਥ ਝੂਠਾ ਨਹੀਂ ਹੈ ਭਾਈ, ਇਹਦੇ ਚ ਕਥਾ ਕਹਾਣੀਆਂ ਨਹੀਂ ਲਿਖੀਆਂ, ਨਾ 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 ਦੰਦ ਕਥਾਵਾਂ ਨਹੀਂ ਲਿਖੀਆਂ, ਇਹਦੇ ਚ ਸੱਚਾਈ। ਇਹ ਪਵਿੱਤਰ ਆਤਮਾ ਜੀ ਦੇ ਦੁਆਰਾ ਪਰਮੇਸ਼ਰ ਦੇ ਚਾਲੀ ਭਗਤਾਂ ਨੇ, ਖਾਸ ਨਬੀਆਂ ਦੇ ਦੁਆਰਾ ਪਰਮੇਸ਼ਰ ਨੇ ਲਿਖਵਾਇਆ ਇਹਨੂੰ, ਔਰ ਆਪਣੇ ਚੇਲਿਆਂ ਦੇ ਦੁਆਰਾ ਜਿਹੜੇ ਨਾਲ ਰਹੇ ਪ੍ਰਭੂ ਯਿਸੂ ਮਸੀਹ ਜੀ ਦੇ। ਤੁਸੀਂ ਇਹ ਕਦੇ ਅੰਦਾਜ਼ਾ ਲਾਇਆ ਕਿ ਜਿਹੜਾ ਬੰਦਾ ਸਭ ਤੋਂ ਘੱਟ ਧਰਤੀ ਤੇ ਰਿਹਾ, ਅੱਜ ਸਭ ਤੋਂ ਜ਼ਿਆਦਾ ਦੁਨੀਆ 'ਚ ਮੰਨਣ ਵਾਲੇ ਲੋਕ ਉਹਨੂੰ? ਜਿਹੜਾ ਸਭ ਤੋਂ ਘੱਟ ਧਰਤੀ ਤੇ ਰਿਹਾ, ਘੱਟ ਸਮਾਂ ਸਾਢੇ ਤੇਤੀ ਸਾਲ, ਔਰ ਸੇਵਕਾਈ ਕਿੰਨੇ ਸਾਲ ਕੀਤੀ? ਸਿਰਫ ਸਾਢੇ ਤਿੰਨ ਸਾਲ। ਤੇ ਸਾਰੀ ਦੁਨੀਆ ਸਭ ਤੋਂ ਜ਼ਿਆਦਾ ਕਿਹਨੂੰ ਮੰਨਣ ਵਾਲੀ ਹੈ? ਸਭ ਤੋਂ ਜ਼ਿਆਦਾ ਪੜ੍ਹੀ ਜਾਣ ਵਾਲੀ ਕਿਤਾਬ ਪਤਾ ਕਿਹੜੀ ਹੈ? ਇਹ ਪਵਿੱਤਰ ਬਾਈਬਲ। ਔਰ ਜਿਹੜਾ ਵੀ ਬੰਦਾ ਇਹਨੂੰ ਪੜ੍ਹਦਾ ਹੈ, ਉਹਨੂੰ ਏਦਾਂ ਨਹੀਂ ਲੱਗਦਾ ਮੈਂ ਕੋਈ ਕਿਤਾਬ ਪੜ੍ਹ ਰਿਹਾ, ਉਹਨੂੰ ਏਦਾਂ ਲੱਗਦਾ ਕਿ ਮੇਰੇ ਨਾਲ ਕੋਈ ਗੱਲਾਂ ਕਰ ਰਿਹਾ, ਮੇਰੇ ਨਾਲ ਕੋਈ।
Yes, amen.
ਅਗਰ ਪਵਿੱਤਰ ਆਤਮਾ ਜੀ ਨਾਲ ਗੱਲਬਾਤ ਕਰਨੀ ਹੈ ਤੇ ਇਹਨੂੰ ਪੜ੍ਹਿਆ ਕਰੋ। ਪਵਿੱਤਰ ਆਤਮਾ ਜੀ ਦੇ ਨਾਲ ਗੱਲ ਕਰਨੀ ਹੈ ਤਾਂ ਜਦੋਂ ਪੜ੍ਹੋਗੇ ਤੁਹਾਨੂੰ ਪਤਾ ਲੱਗ ਜਾਣਾ ਕਿ ਮੇਰੇ ਨਾਲ ਕੋਈ ਗੱਲ ਕਰ ਰਿਹਾ। ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਤੁਹਾਡੀ ਜ਼ਿੰਦਗੀ ਦੇ ਅੰਦਰ ਉਹ ਚਮਤਕਾਰ ਦੇਣ ਜਾ ਰਿਹਾ, ਵੱਡਾ ਚਮਤਕਾਰ, ਹਾਂ, ਜਿਹੜਾ ਤੁਹਾਨੂੰ ਅਲੱਗ ਕਰ ਦੇਗਾ ਸਾਰਿਆਂ ਤੋਂ ਔਰ ਤੁਹਾਨੂੰ ਆਪਣੀ ਮਹਿਮਾ ਦੇ ਲਈ ਖੜਾ ਕਰੇਗਾ ਉਹ।
Amen.
ਕਿਹਦੇ ਲਈ ਕਰੇਗਾ ਉਹ? ਆਪਣੀ ਮਹਿਮਾ ਦੇ ਲਈ। ਜਿਵੇਂ ਪਤਰਸ ਨੂੰ, ਕਿਉਂਕਿ ਪਤਰਸ ਤੇ ਸ਼ਰਾਬੀ ਜੁਆਰੀਆ ਸੀ ਪਹਿਲਾਂ, ਉਸ ਤੋਂ ਬਾਅਦ ਉਹ ਪ੍ਰਭੂ ਜੀ ਦੇ ਕੋਲ ਵੀ ਆ ਗਿਆ, ਪਰ ਉਹਦਾ ਧਿਆਨ ਆਪਣੇ ਤੇ ਹੀ ਰਿਹਾ, ਆਪਣੇ ਤੇ ਹੀ ਰਿਹਾ। ਪ੍ਰਭੂ ਯਿਸੂ ਸਵਰਗ ਜਾਣ ਲੱਗੇ ਉਦੋਂ ਵੀ ਆਪਣੇ ਤੇ ਹੀ, ਪਰ ਪਵਿੱਤਰ ਆਤਮਾ ਜੀ ਦੇ ਆਉਣ ਤੋਂ ਬਾਅਦ ਫਿਰ ਪਰਮੇਸ਼ਵਰ ਜੀ ਨੂੰ ਪਤਾ ਸੀ ਕਿ ਇਹ ਸਾਢੇ ਤਿੰਨ ਸਾਲ ਮੇਰੇ ਨਾਲ ਰਹੇ ਆ, ਇਹਨਾਂ ਨੇ ਲੋਕਾਂ ਦੇ ਤਾਨੇ ਮਿਹਣੇ ਸਹੇ ਆ। ਇਹ ਤਾਨੇ ਮਿਹਣੇ ਅੱਜ ਦੇ ਇਦਾਂ ਦੇ ਨਹੀਂ ਸੀਗੇ ਜਿਹੜੇ ਤੁਹਾਨੂੰ ਮੈਨੂੰ ਲੱਗਦਾ ਕਿ ਬੜਾ ਸੌਖਾ ਹੀ ਹੈ ਜੀ, ਤੁਹਾਨੂੰ ਮੈਨੂੰ ਤਾਂ ਲੋਕ ਵੈਸੇ ਮਾੜਾ ਮੋਟਾ ਕਹਿੰਦੇ ਆ, ਜਾਂ ਆਪਣਾ ਭਾਂਡੇ ਟਿੰਡੇ ਬੰਦ ਕਰ ਦੇਣਗੇ, ਜਾਂ ਵੈਸੇ ਮਿਲਣਗੇ ਨਹੀਂ, ਕੁਛ ਇਦਾਂ ਦਾ ਕਹਿਣਗੇ। ਪਰ ਜੇ ਸਮੇਂ 'ਚ ਪਰਮੇਸ਼ਵਰ ਦੇ ਚੇਲਿਆਂ ਨੇ ਕੰਮ ਕੀਤਾ, ਬਰਥੁਲਮਈ ਪਰਮੇਸ਼ਵਰ ਦਾ ਇੱਕ ਚੇਲਾ, ਉਹਨਾਂ ਬਾਰਾਂ ਦੇ ਵਿੱਚ ਉਹਨੇ ਭਾਵੇਂ ਕੋਈ ਵੱਡੇ ਚਮਤਕਾਰ ਇਹਦੇ 'ਚ ਨਹੀਂ ਲਿਖੇ, ਪਰ ਜਦੋਂ ਉਹਨੂੰ ਸ਼ਹੀਦ ਕੀਤਾ ਗਿਆ, ਉਹਦੀ ਚਮੜੀ ਉਤਾਰੀ ਗਈ। ਪਹਿਲਾਂ ਚਮੜੀ ਫੇਸ ਤੋਂ ਵੀ, ਹੱਥਾਂ ਪੈਰਾਂ ਸਾਰਾ ਕੁਝ, ਜਿੱਦਾਂ ਜੈਕਟ ਲਾਈ ਦੀ ਆ ਬੰਦੇ ਦੀ, ਏਦਾਂ ਉਹਦੀ ਚਮੜੀ ਉਤਾਰੀ ਗਈ। ਔਰ ਚਮੜੀ ਉਤਾਰ ਕੇ ਉਹਦੇ ਹੱਥ 'ਚ ਫੜਾਈ, ਆ ਲੈ ਤੂੰ ਬਣਦਾ ਨਾ ਵੱਡਾ ਯਿਸੂ ਦਾ ਭਗਤ। ਤੇ ਉਹ ਹੱਸ ਰਿਹਾ ਸੀਗਾ ਕਿ ਵਾਹ, ਚਮੜੀ ਹੱਥ 'ਚ ਫੜ ਕੇ ਕਿ ਮੇਰੇ ਪ੍ਰਭੂ ਯਿਸੂ ਮਸੀਹ ਜੀ ਦੇ ਕਾਰਨ ਅੱਜ ਮੈਨੂੰ ਸ਼ਹੀਦ ਕੀਤਾ ਜਾ ਰਿਹਾ। ਤੇ ਉਹਨੇ ਉਹਨਾਂ ਨੂੰ ਕਿਹਾ, ਮੈਨੂੰ ਉਸ ਤਰ੍ਹਾਂ ਨਾ ਸ਼ਹੀਦ ਕਰਿਓ ਜਿੱਦਾਂ ਸਾਡੇ ਬਾਪ ਨੂੰ ਕੀਤਾ। ਯਾਨੀ ਉਹ ਕੁਰਬਾਨੀਆਂ, ਉਹ ਸਾਰਾ ਕੁਝ ਪਰਮੇਸ਼ਰ ਨੇ ਤੁਹਾਨੂੰ ਮੈਨੂੰ ਵੱਡਾ ਚਮਤਕਾਰ ਦੇਣ ਦੇ ਲਈ ਕੀਤਾ ਹੈ ਔਰ ਆਪਣੀ ਮਹਿਮਾ ਦੇ ਲਈ ਕੀਤਾ। ਇਹ ਜਿਹੜੀ ਕੁਰਬਾਨੀ, ਇਹ ਛੁਟਕਾਰਾ, ਜਿਹੜੀ ਦਇਆ ਸਾਡੇ ਕੋਲ ਆਈ ਹੈ, ਇਹ ਬਹੁਤ ਕੁਰਬਾਨੀਆਂ ਚ ਹੋ ਕੇ ਆਈ ਹੈ। ਪ੍ਰਭੂ ਯਿਸੂ ਮਸੀਹ ਜੀ ਨੇ ਤੇ ਆਪ ਦਿੱਤੀ ਹੈ ਕੁਰਬਾਨੀ, ਪਰ ਉਹਦੇ ਚੇਲਿਆਂ ਨੇ ਵੀ। ਅੱਜ ਤੁਸੀਂ ਆਏ ਆ ਬਾਰਿਸ਼ ਦੇ ਅੰਦਰ, ਬਹੁਤ ਸਾਰੇ ਫੋਨ ਮੈਨੂੰ ਆ ਰਹੇ ਸਨ, ਪਾਪਾ ਜੀ ਸੇਵਾ ਕਰਦੇ ਉਹਦਾ ਕਿ ਉਹ ਬਾਰਿਸ਼ ਬੜੀ ਸੀਗੀ ਜੀ, ਅੱਜ ਨਹੀਂ ਆ ਹੋਣਾ। ਮੈਂ ਕਿਹਾ ਚਲੋ ਹੁੰਦੀਆਂ ਕਿਤੇ ਨੌਕਰੀ ਤੇ ਭਾਵੇਂ ਚਾਰ ਰੇਨਕੋਟ ਪਾਉਣੇ ਪੈਣ ਤੇ ਉੱਡੇ ਜਾਣਾ ਸੀ ਨੌ ਵਜੇ ਨੂੰ। ਮੁਸ਼ਕਿਲਾਂ ਬਹੁਤ ਵੱਡੀਆਂ ਵੱਡੀਆਂ, ਪਰ ਪਰਮੇਸ਼ਰ ਮੈਨੂੰ, ਮੈਂ ਰਾਹ 'ਚ ਪ੍ਰੇਅਰ ਕਰ ਰਿਹਾ ਸੀਗਾ, ਮੈਂ ਕਿਹਾ ਵੇਲੋ ਪ੍ਰਭੂ ਪਤਾ ਨਹੀਂ ਹੁਣ ਹੋ ਸਕਦਾ ਅੱਜ ਇਹਨਾਂ ਦਾ ਟਾਈਮ ਹੋਵੇ ਤੇ ਅੱਜ ਬਾਰਿਸ਼ ਨੂੰ ਕਰਕੇ ਰੁਕੇ ਹੋਏ ਆ। ਨਾਲੇ ਬਾਰਿਸ਼ ਕਿਹੜਾ ਇਕੱਲੇ ਇੱਕ ਘਰ 'ਚ ਪੈ ਰਹੀ ਆ, ਪੂਰੇ ਪੰਜਾਬ 'ਚ ਹੀ ਆ।
ਔਰ ਅਸੀਂ ਖਾਸ ਪ੍ਰੇਅਰ ਕਰਨ ਦੇ ਲਈ ਇਕੱਤਰਿਤ ਹਾਂ ਆਪਣੇ ਲੋਕਾਂ ਦੇ ਲਈ, ਆਪਣੇ ਪੰਜਾਬ ਦੇ ਲਈ, ਖਾਸ ਤੌਰ ਤੇ ਜਿਹੜੇ ਪਰਿਵਾਰ ਫਲੱਡ 'ਚ ਫਸੇ ਹੋਏ ਆ। ਔਰ ਅੱਜ ਵੱਡੇ ਚਮਤਕਾਰ ਪਾਉਣ ਦੇ ਲਈ ਉਹ ਚਮਤਕਾਰ ਤੁਹਾਨੂੰ ਦੇਗਾ। ਪਤਰਸ ਨੂੰ ਕਿਹੜਾ ਚਮਤਕਾਰ ਮਿਲਿਆ? ਕਿੱਥੇ? ਇਹ ਇਹ ਕਿਉਂ ਕਹਿ ਰਿਹਾ ਮੈਂ ਕਿ ਤੁਹਾਨੂੰ ਉਹ ਚਮਤਕਾਰ ਹਾਲੇ ਮਿਲਿਆ ਨਹੀਂ, ਤੁਹਾਨੂੰ ਗਵਾਹੀ ਮਿਲੀ ਨਹੀਂ? ਕਿਉਂ? ਕਿਉਂਕਿ ਜਿੱਥੇ ਤੁਹਾਨੂੰ ਬਦਨਾਮ, ਬੇਇੱਜ਼ਤ ਕੀਤਾ ਗਿਆ, ਉੱਥੇ ਹੀ ਤੁਹਾਨੂੰ ਇੱਜ਼ਤ ਮਿਲਣੀ। ਆ ਕਿਹੜਾ ਸਥਾਨ ਹੈ ਜਿੱਥੇ ਇਹ ਪਤਰਸ ਦੀ ਗੱਲ ਹੋਈ ਹੁਣੇ? ਜਿੱਥੇ ਉਹਨੇ ਪਹਿਲਾਂ ਇਨਕਾਰ ਕੀਤਾ, ਜਿੱਥੇ ਉਹਨੂੰ ਜ਼ਲੀਲ ਕੀਤਾ, ਉਸੇ ਹੀ ਸਥਾਨ ਤੇ ਥੋੜਾ ਸਮਾਂ ਪਹਿਲਾਂ ਉਹਨਾਂ ਨੇ ਸੱਦਿਆ ਸੀ, ਬੈਂਤ ਬੂਤ ਮਾਰੇ, ਕੁੱਟਿਆ ਕੱਟਿਆ ਤੇ ਇਹਨਾਂ ਨੂੰ ਕਹਿਤਾ, ਕਹਿੰਦੇ ਵੀ ਇਹ ਨਾਮ ਦਾ ਨਾਂ ਨਾ ਲਿਓ ਜੇ, ਕਿਤੇ ਹੋਰ ਜਾ ਕੇ ਲਵੋ, ਬਾਹਰੋਂ ਝਾੜ ਕੇ ਕੱਪੜੇ ਕੁੱਪੜੇ। ਫੇਰ ਕਹਿੰਦੇ ਪਰਮੇਸ਼ਰ ਨਾਲੋਂ ਹੁਣ ਤੁਹਾਡੀ ਜ਼ਿਆਦਾ ਸੁਣੀਏ? ਨਹੀਂ ਨਹੀਂ, ਕਹਿੰਦੇ ਅਸੀਂ ਤੇ ਨਾਂ ਲੈਣਾ ਹੀ ਲੈਣਾ, ਲੋਕਾਂ ਨੂੰ ਦੱਸਣਾ। ਤੇ ਕਿਉਂ ਇੱਜ਼ਤ ਉਹੀ ਲਿਖਿਆ, ਉਹ ਸਾਰੇ ਜਣੇ, ਉਹਦੇ ਰਿਸ਼ਤੇਦਾਰ ਵੀ, ਯਾਜਕ ਹੋਣੀ ਵੀ, ਸਾਰੇ ਉੱਥੇ ਹੀ ਸੀਗੇ। ਤੇ ਉੱਥੇ ਉਹਨੂੰ ਕਹਿੰਦੇ ਪਏ ਆ ਕਿ ਆਹ ਤੁਸੀਂ ਕਿੱਦਾਂ ਕਰ ਦਿੱਤਾ? ਕੀਤਾ ਕੀ ਸੀ ਉਹਨਾਂ ਨੇ? ਜਦੋਂ ਤਿੰਨ ਅਧਿਆਏ ਪੜ੍ਹ ਲਿਓ, ਪੜ੍ਹ ਕੇ ਤਿੰਨ ਅਧਿਆਏ ਚ ਤੁਹਾਨੂੰ ਮਿਲ ਜਾਣਾ। ਤਿੰਨ ਅਧਿਆਏ ਦੇ ਅੰਦਰ, ਤਿੰਨ ਅਧਿਆਏ ਉਹਦਾ ਇੱਕ ਵਚਨ।
ਪਤਰਸ ਅਤੇ ਯੂਹੰਨਾ ਤੀਜੇ ਪਹਿਰ ਪ੍ਰਾਰਥਨਾ ਕਰਨ ਲਈ ਹੈਕਲ ਨੂੰ ਜਾ ਰਹੇ ਸਨ।
ਹਾਂ, ਮੈਂ ਕਿਉਂ ਕਹਿੰਦਾ ਇੱਕ ਚਮਤਕਾਰ ਤੁਹਾਡੀ ਐਸੀ ਇੱਜ਼ਤ ਬਣਾਏਗਾ ਕਿ ਲੋਕ ਤੁਹਾਨੂੰ ਪੁੱਛਣ ਲਈ ਮਜਬੂਰ ਹੋ ਜਾਣਗੇ।
ਆਮੀਨ।
ਔਰ ਇਹ ਪਰਮੇਸ਼ਰ ਨੂੰ ਕਹਿਣਾ ਆ ਕਿ ਪਰਮੇਸ਼ਵਰ, ਉਹ ਮੇਰਾ ਵੱਡਾ ਚਮਤਕਾਰ ਮੈਨੂੰ ਦੇ, ਮੇਰੀ ਇੱਜ਼ਤ ਬਣਾ ਦੇ। ਮੇਰੀ ਕੀ ਬਣਾ ਦੇ? ਇੱਜ਼ਤ ਬਣਾ ਦੇ। ਉਹਨੂੰ ਬੋਲਣਾ ਆਪਣੇ ਮੁਖ ਚੋਂ। ਕੀ ਲਿਖਿਆ?
ਪਤਰਸ ਅਤੇ ਯੂਹੰਨਾ ਤੀਜੇ ਪਹਿਰ ਪ੍ਰਾਰਥਨਾ ਕਰਨ ਲਈ
ਪਤਰਸ ਤੇ ਯੂਹੰਨਾ ਤੀਜੇ ਪਹਿਰ ਪ੍ਰਾਰਥਨਾ ਕਰਨ ਲਈ ਹੈਕਲ ਨੂੰ ਜਾਂਦੇ ਸਨ।
ਹੈਕਲ ਨੂੰ ਜਾ ਰਹੇ ਸਨ ਅਤੇ ਲੋਕ ਇੱਕ ਜਮਾਂਦਰੂ ਲੰਗੜੇ ਨੂੰ
ਉਹ ਜਮਾਂਦਰੂ ਲੰਗੜੇ ਨੂੰ ਚੁੱਕੀ ਲਈ ਆ ਰਹੇ ਸਨ, ਜਿਹਨੂੰ ਹਰ ਰੋਜ਼
ਚੁੱਕੀ ਲਈ ਆ ਰਹੇ ਸਨ, ਜਿਸ ਨੂੰ ਹਰ ਰੋਜ਼ ਹੈਕਲ ਦੇ ਦਰਵਾਜ਼ੇ ਕੋਲ
ਹੈਕਲ ਦੇ ਦਰਵਾਜ਼ੇ ਕੋਲ ਜਿਹੜਾ ਸੋਹਣਾ ਅਖਵਾਉਂਦਾ ਹੈ ਉਹਨੂੰ ਬਿਠਾ ਦਿੰਦੇ ਸੀ।
ਜਿਹੜਾ ਸੋਹਣਾ ਅਖਵਾਉਂਦਾ ਹੈ ਬਿਠਾ ਦਿੰਦੇ ਸਨ, ਕਿ ਉਹ ਹੈਕਲ ਵਿੱਚ ਜਾਣ ਵਾਲਿਆਂ ਤੋਂ ਭੀਖ ਮੰਗੇ।
ਉਹ ਹੈਕਲ 'ਚ ਜਾਣ ਵਾਲਿਆਂ ਤੋਂ ਭੀਖ ਮੰਗੇ।
ਜਦੋਂ ਉਹਨੇ ਪਤਰਸ ਅਤੇ ਯੂਹੰਨਾ ਨੂੰ ਹੈਕਲ ਵਿੱਚ ਜਾਂਦੇ ਵੇਖਿਆ
ਉਹ ਉਹ ਜਮਾਂਦਰੂ ਲੰਗੜੇ ਨੇ ਜਦੋਂ ਪਤਰਸ ਯੂਹੰਨਾ ਨੂੰ ਜਾਂਦੇ ਵੇਖਿਆ, ਉਹਨਾਂ ਤੋਂ ਭੀਖ ਮੰਗੀ ਉਹਨੇ।
ਤਾਂ ਉਹਨਾਂ ਤੋਂ ਭੀਖ ਮੰਗੀ। ਪਤਰਸ ਅਤੇ ਯੂਹੰਨਾ ਨੇ ਉਹਨੂੰ ਧਿਆਨ ਨਾਲ ਵੇਖਿਆ
ਪਤਰਸ ਤੇ ਯੂਹੰਨਾ ਨੇ ਕਿਹਾ,
ਕਿ ਸਾਡੇ ਵੱਲ ਵੇਖ।
ਕਹਿੰਦੇ ਸਾਡੇ ਵੱਲ ਵੇਖ।
ਤਾਂ ਉਹਨੇ ਉਹਨਾਂ ਕੋਲ ਕੁਝ ਮਿਲਣ ਦੀ ਆਸ ਕਰਕੇ
ਉਹਨਾਂ ਕੋਲ ਉਹਨਾਂ ਕਿਹਾ ਮੈਨੂੰ ਕਹਿੰਦੇ ਆ ਸਾਡੇ ਵੱਲ ਵੇਖ, ਮਤਲਬ ਇਹ ਕੁਝ ਦੇਣਗੇ, ਕੁਝ ਜ਼ਿਆਦਾ ਵਧੀਆ ਦੇਣਗੇ।
ਪਰ ਉਹਨਾਂ ਨੇ ਕੀ ਕਿਹਾ?
ਪਰ ਪਤਰਸ ਨੇ ਆਖਿਆ, ਸੋਨਾ ਤੇ ਚਾਂਦੀ ਮੇਰੇ ਕੋਲ ਨਹੀਂ ਹੈ,
ਹਾਂ, ਪਤਰਸ ਨੇ ਕਿਹਾ ਸੋਨਾ ਚਾਂਦੀ ਤਾਂ ਭਾਈ ਮੇਰੇ ਕੋਲ ਹੈ ਨਹੀਂ, ਪਰ ਜੋ ਮੇਰੇ ਕੋਲ ਆ ਉਹ ਮੈਂ ਤੈਨੂੰ ਦਿੰਦਾ।
ਪਰ ਜੋ ਮੇਰੇ ਕੋਲ ਹੈ ਸੋ ਮੈਂ ਤੈਨੂੰ ਦਿੰਦਾ ਹਾਂ। ਯਿਸੂ ਮਸੀਹ ਨਾਸਰੀ ਦੇ ਨਾਮ ਨਾਲ
ਯਿਸੂ ਮਸੀਹ ਨਾਸਰੀ ਦੇ ਨਾਮ ਨਾਲ ਉੱਠ ਤੇ ਤੁਰ ਫਿਰ।
ਤੁਰ ਫਿਰ। ਤਾਂ ਉਸਨੇ ਉਹਦਾ ਸੱਜਾ ਹੱਥ ਫੜ ਕੇ
ਪਤਰਸ ਨੇ ਉਹਦਾ ਸੱਜਾ ਹੱਥ ਫੜਿਆ, ਉਹਨੂੰ ਉਠਾਇਆ।
ਉਹਨੂੰ ਉਠਾਇਆ। ਉਸੇ ਵੇਲੇ ਉਹਦੇ ਪੈਰਾਂ ਅਤੇ ਗਿੱਟਿਆਂ ਵਿੱਚ
ਉਸੇ ਵੇਲੇ ਉਹਦੇ ਪੈਰਾਂ ਤੇ ਗਿੱਟਿਆਂ 'ਚ ਜਾਨ ਆ ਗਈ।
ਜਾਨ ਆ ਗਈ ਅਤੇ ਉਹ ਉੱਠ ਖੜਾ ਹੋਇਆ ਅਤੇ ਤੁਰਨ ਲੱਗਾ।
ਉਹ ਉੱਠ ਖੜਾ ਹੋਇਆ ਤੇ ਤੁਰਨ ਲੱਗਾ,
ਤੁਰਦਾ ਅਤੇ ਛਾਲਾਂ ਮਾਰਦਾ ਅਤੇ ਪਰਮੇਸ਼ਰ ਦੀ ਮਹਿਮਾ ਕਰਦਾ ਹੋਇਆ ਉਹਨਾਂ ਨਾਲ ਹੈਕਲ ਵਿੱਚ ਗਿਆ ਹੈਕਲ ਵਿੱਚ ਗਿਆ।
ਤੁਰਦਾ ਤੇ ਛਾਲਾਂ ਮਾਰਦਾ, ਪਰਮੇਸ਼ਰ ਦੀ ਮਹਿਮਾ ਕਰਦਾ। ਉਹਨਾਂ ਦੇ ਨਾਲ ਕਿੱਥੇ ਗਿਆ? ਹੈਕਲ 'ਚ ਗਿਆ। ਇੱਕ ਵੱਡਾ ਚਮਤਕਾਰ, ਇੱਕ ਵੱਡਾ ਚਮਤਕਾਰ ਐਸੀ ਇੱਜ਼ਤ ਬਣਾ ਦੇਗਾ। ਲਿਖਿਆ ਜਦੋਂ ਉਹ ਚੰਗਾ ਹੋਇਆ ਤੇ ਫੇਰ ਉਹ ਮਿਲੇ, ਸੱਦ ਕੇ ਕਹਿੰਦੇ ਚਾਰ ਅਧਿਆਏ ਦੇ ਅੰਦਰ, ਚਾਰ ਅਧਿਆਏ ਉਹਦਾ ਪੰਜ ਵਚਨ, ਜਦੋਂ ਵੱਡਾ ਚਮਤਕਾਰ ਹੋਇਆ,
ਦੂਜੇ ਦਿਨ ਇਸ ਤਰ੍ਹਾਂ ਹੋਇਆ ਕਿ ਉਹਨਾਂ ਦੇ ਅਧਿਕਾਰੀ, ਬਜ਼ੁਰਗ ਅਤੇ ਉਪਦੇਸ਼ਕ ਯਰੂਸ਼ਲਮ ਵਿੱਚ ਇਕੱਠੇ ਹੋਏ।
ਹਾਂ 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 ਹੂੰ
ਅਨਾਸ ਪ੍ਰਧਾਨ ਯਾਜਕ।
ਉਹ ਇਕੱਠੇ ਕਿਉਂ ਹੋਏ ਕਿ ਇਹ ਤੁਸੀਂ ਕੀ ਕਰ ਦਿੱਤਾ? ਸਿੰਪਲ ਸਧਾਰਨ ਬੰਦੇ ਆ, ਉਹ ਜਮਾਂਦਰੂ ਲੰਗੜਾ ਚਲਾਤਾ।
ਯੈਸ ਯੈਸ
ਇਕੱਠੇ ਹੋਏ,
ਫਿਰ ਉਹਨਾਂ ਨੂੰ ਵਿਚਾਲੇ ਖੜਾ ਕਰਕੇ ਪੁੱਛਿਆ।
ਉਹਨਾਂ ਨੂੰ ਪਤਰਸ ਤੇ ਯੂਹੰਨਾ ਨੂੰ ਵਿਚਾਲੇ ਖੜਾ ਕੀਤਾ, ਯਾਨੀ ਜਿੱਥੇ ਬੇਇੱਜ਼ਤ ਕੀਤਾ ਗਿਆ ਸੀ ਉੱਥੇ ਇੱਜ਼ਤ ਬਣ ਰਹੀ ਹੈ ਟੌਰਾਂ ਦੇ ਨਾਲ।
ਯੈਸ
ਉਹਨਾਂ ਨੂੰ ਖੜਾ ਕੀਤਾ ਤੇ ਪੁੱਛ ਰਹੇ ਆ,
ਅਤੇ ਪੁੱਛਿਆ, ਤੁਸੀਂ ਕਿਹੜੀ ਸ਼ਕਤੀ ਨਾਲ
ਕਹਿੰਦੇ ਕਿਹੜੀ ਸ਼ਕਤੀ ਨਾਲ? ਏਦਾਂ ਨਹੀਂ ਪੁੱਛ ਰਹੇ ਹੋਣਗੇ, ਇਹ ਹੋ ਸਕਦਾ ਸਾਰੇ ਹੱਥ ਜੋੜ ਕੇ ਖੜੇ ਹੋਣ, ਲੱਤਾਂ ਕੰਬ ਰਹੀਆਂ ਹੋਣ, ਕਿਹਾ ਕੀ ਜਮਾਂਦਰੂ ਲੰਗੜਾ ਖੜਾ ਕਰਕੇ ਕਹਿੰਦੇ ਆ,
ਤੁਸੀਂ ਕਿਹੜੀ ਸ਼ਕਤੀ ਨਾਲ ਜਾਂ ਕਿਹੜੇ ਨਾਮ ਨਾਲ ਇਹ ਕੀਤਾ?
ਕਹਿੰਦੇ ਕਿਹੜੀ ਸ਼ਕਤੀ ਨਾਲ? ਕਹਿੰਦੇ ਕਿਹੜੇ ਨਾਮ ਨਾਲ ਕੀਤਾ ਜੇ?
ਤਦ
ਕਿਉਂ? ਕਿਉਂਕਿ ਯਾਜਕਾਂ ਦੇ ਕੋਲੋਂ ਕਦੀ ਕੁਝ ਹੋਇਆ ਹੀ ਨਹੀਂ ਸੀ, ਕੋਈ ਚਮਤਕਾਰ ਨਹੀਂ ਹੁੰਦਾ ਸੀ ਨਾ।
ਯੈਸ
ਜੇ ਹੁੰਦਾ ਹੁੰਦਾ ਤੇ ਅਠਾਰਾਂ ਸਾਲ ਦੀ ਕੁਬੜੀ ਫਿਰ ਏਦਾਂ ਹੀ ਥੋੜਾ ਰਹਿੰਦੀ। ਪਰ ਯਿਸੂ ਆਪ ਕਰਦੇ ਰਹੇ ਚਮਤਕਾਰ, ਉਹਦੇ ਚੇਲਿਆਂ ਨੇ ਤੇ ਕਰਨੇ ਹੀ ਕਰਨੇ।
ਯੈਸ
ਜਿੱਦਾਂ ਦਾ ਗੁਰੂ ਉਦਾਂ ਦੇ ਹੀ ਚੇਲੇ ਆ। ਤੇ ਪ੍ਰਭੂ ਯਿਸੂ ਨੇ ਕਿਹਾ ਸੀ ਜਿਹੜੇ ਮੇਰੇ ਤੇ ਵਿਸ਼ਵਾਸ ਰੱਖਣਗੇ, ਜਿਹੜੇ ਕੰਮ ਮੈਂ ਕਰਦਾ ਉਸ ਤੋਂ ਵੱਡੇ ਵੱਡੇ ਕੰਮ ਕਰਨਗੇ।
ਯੈਸ
ਤੇ ਚੇਲਿਆਂ ਨੇ ਕੀਤੇ ਜਦੋਂ ਪਵਿੱਤਰ ਆਤਮਾ ਜੀ ਆਏ। ਤੇ ਫਿਰ ਉਹਨਾਂ ਨੂੰ ਵਿਚਾਲੇ ਖੜਾ ਕਰਕੇ ਪੁੱਛਦੇ ਪਏ ਆ,
ਕਿ ਤੁਸੀਂ ਕਿਹੜੀ ਸ਼ਕਤੀ ਨਾਲ ਜਾਂ ਕਿਹੜੇ ਨਾਮ ਨਾਲ ਇਹ ਕੀਤਾ।
ਤੁਸੀਂ ਕਿਹੜੀ ਸ਼ਕਤੀ ਨਾਲ, ਕਿਹੜੇ ਨਾਮ ਨਾਲ ਇਹ ਕੀਤਾ?
ਤਦ ਪਤਰਸ ਨੇ
ਪਤਰਸ ਨੇ ਫਿਰ ਟੋਰਾਂ ਦੇ ਨਾਲ, ਜਿਹੜਾ ਡਰਦਾ ਸੀ ਪਹਿਲਾਂ,
ਤਦ ਪਤਰਸ ਨੇ ਪਵਿੱਤਰ ਆਤਮਾ ਨਾਲ ਭਰ ਕੇ ਉਹਨਾਂ ਨੂੰ ਆਖਿਆ, ਹੇ ਕੌਮ ਦੇ ਅਧਿਕਾਰੀਓ ਅਤੇ ਬਜ਼ੁਰਗੋ, ਜੇ ਅੱਜ ਸਾਡੇ ਕੋਲੋਂ ਇਸ ਚੰਗੇ ਕੰਮ ਦੇ ਬਾਰੇ ਪੁੱਛਦੇ ਹੋ ਜਿਹੜਾ ਇੱਕ ਬਲਹੀਨ ਮਨੁੱਖ ਨਾਲ ਹੋਇਆ, ਕਿ ਉਹ ਕਿਸ ਤਰ੍ਹਾਂ ਚੰਗਾ ਕੀਤਾ ਗਿਆ, ਤਾਂ ਤੁਹਾਨੂੰ ਸਭਨਾਂ ਨੂੰ ਅਤੇ ਇਜ਼ਰਾਈਲ ਦੇ ਸਾਰਿਆਂ ਲੋਕਾਂ ਨੂੰ ਪਤਾ ਹੋਵੇ ਕਿ ਯਿਸੂ ਮਸੀਹ ਨਾਸਰੀ ਦੇ ਨਾਮ ਨਾਲ, ਜਿਸ ਨੂੰ ਤੁਸੀਂ ਸਲੀਬ ਉੱਤੇ ਚੜਾਇਆ ਅਤੇ ਉਸ ਨੂੰ ਪਰਮੇਸ਼ਰ ਨੇ ਮੁਰਦਿਆਂ ਵਿੱਚੋਂ ਜਿਉਂਦਾ ਕੀਤਾ।
ਹਾਂ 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 ਹੂੰ ਹਾਂ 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 ਹੂੰ ਉਸੇ ਯਿਸੂ ਨਾਮ 'ਚ ਕਹਿੰਦਾ ਚੰਗਾ ਕੀਤਾ ਗਿਆ, ਜਿਹੜੇ ਯਿਸੂ ਦਾ ਇਨਕਾਰ ਕਰ ਰਿਹਾ ਸੀ ਜਦੋਂ ਚਮਤਕਾਰ ਮਿਲਿਆ।
ਯੈਸ,
ਅੱਜ ਉਹੀ ਯਿਸੂ ਪ੍ਰਭੂ ਨੇ ਤੁਹਾਨੂੰ ਵੱਡਾ ਚਮਤਕਾਰ ਤੁਹਾਡੀ ਜ਼ਿੰਦਗੀ 'ਚ ਦੇਣਾ।
ਆਮੇਨ।
ਉਹ ਦੇਗਾ, ਮਤ ਸੋਚੋ, ਉਹ ਸਭ ਕੁਝ ਜਾਣਦਾ, ਸਭ ਕੁਝ।
ਆਮੇਨ।
ਉਹਨੇ ਜਿਹੜੇ ਉਸ ਸੋਹਣੇ ਫਾਟਕ ਤੇ ਜਮਾਂਦਰੂ ਲੰਗੜਾ ਬੈਠਾ ਸੀ, ਪ੍ਰਭੂ ਯਿਸੂ ਉੱਥੋਂ ਕਈ ਵਾਰੀ ਨਿਕਲ ਕੇ ਗਏ ਸੀ ਉਦੋਂ, ਪਰ ਉਹਨਾਂ ਨੇ ਨਹੀਂ ਉਹਨੂੰ ਚੰਗਾ ਕੀਤਾ ਨਾ। ਉਹਨਾਂ ਨੇ ਕਿਹਾ ਪਤਰਸ ਚੰਗਾ ਕਰੂਗਾ। ਅੱਜ ਹੋ ਸਕਦਾ ਤੁਹਾਡਾ ਲੰਬਾ ਇੰਤਜ਼ਾਰ ਹੋ ਰਿਹਾ ਹੋਵੇ, ਤੁਹਾਨੂੰ ਲੱਗਦਾ ਹੋਵੇ, ਪਰ ਉਹ ਚਮਤਕਾਰ ਤੁਹਾਡੇ ਜੀਵਨ 'ਚ ਇਸੇ ਲਈ ਨਹੀਂ ਹੋਇਆ ਕਿ ਹੁਣ ਉਹ ਚਮਤਕਾਰ ਕਰੇ ਤੇ ਤੁਹਾਡੇ ਜੀਵਨ ਦੁਆਰਾ ਯਿਸੂ ਦੀ ਮਹਿਮਾ ਹੋਵੇ।
ਯੈਸ, ਆਮੇਨ।
ਤਿਆਰ ਹੋ ਉਹਦੀ ਮਹਿਮਾ ਕਰਨ ਦੇ ਲਈ, ਉਹਦੀ ਗਵਾਹੀ ਦੇਣ ਦੇ ਲਈ ਤਿਆਰ ਆ?
ਯੈਸ, ਯੈਸ।
ਜਿਹੜੇ ਤਿਆਰ ਆ ਫਿਰ ਬੋਲੋ ਆਪਣੇ ਮੁਖ ਤੋਂ, ਪ੍ਰਭੂ ਯਿਸੂ ਜੀ, ਪਤਰਸ ਦੀ ਤਰ੍ਹਾਂ ਮੈਨੂੰ ਵੀ ਉਹ ਵੱਡਾ ਚਮਤਕਾਰ ਦਿਓ, ਤਾਂ ਕਿ ਮੈਂ ਵੀ ਆਪਣੇ ਸ਼ਬਦਾਂ ਦੇ ਦੁਆਰਾ, ਆਪਣੇ ਸਰੀਰ ਦੇ ਦੁਆਰਾ, ਆਪਣੇ ਜੀਵਨ ਦੇ ਦੁਆਰਾ ਤੁਹਾਡੀ ਮਹਿਮਾ ਕਰ ਸਕਾਂ।
ਪ੍ਰਭੂ ਯੀਸ਼ੂ ਜੀ, ਪਤਰਸ ਦੀ ਤਰ੍ਹਾਂ ਮੈਨੂੰ ਵੀ ਉਹ ਵੱਡਾ ਚਮਤਕਾਰ ਦਿਓ, ਤਾਂ ਕਿ ਮੈਂ ਵੀ ਆਪਣੇ ਸ਼ਬਦਾਂ ਦੇ ਦੁਆਰਾ, ਆਪਣੇ ਸਰੀਰ ਦੇ ਦੁਆਰਾ, ਆਪਣੇ ਜੀਵਨ ਦੇ ਦੁਆਰਾ ਤੁਹਾਡੀ ਮਹਿਮਾ ਕਰ ਸਕਾਂ।
ਮੈਂ ਲੋਕਾਂ ਨੂੰ ਉਹ ਚਮਤਕਾਰ ਦੇ ਬਾਰੇ ਮੈਂ ਦੱਸ ਸਕਾਂ।
ਮੈਂ ਲੋਕਾਂ ਨੂੰ ਚਮਤਕਾਰ ਦੇ ਬਾਰੇ ਮੈਂ ਦੱਸ ਸਕਾਂ।
ਪਰਮੇਸ਼ਵਰ, ਮੈਨੂੰ ਉਹ ਚਮਤਕਾਰ ਦਿਓ, ਮੈਂ ਵੀ ਜਾਊਂਗਾ ਤੇਰੇ ਚਮਤਕਾਰਾਂ ਨੂੰ ਲੋਕਾਂ ਨੂੰ ਦੱਸਣ ਦੇ ਲਈ।
ਪਰਮੇਸ਼ਰ, ਮੈਨੂੰ ਚਮਤਕਾਰ ਦਿਓ, ਮੈਂ ਵੀ ਜਾਊਂਗਾ ਤੇਰੇ ਚਮਤਕਾਰਾਂ ਨੂੰ ਲੋਕਾਂ ਨੂੰ ਦੱਸਣ ਦੇ ਲਈ।
ਬੋਲੋ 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 ਆਪਣੇ ਮੁਖ ਚੋਂ, ਔਰ ਅੱਜ ਹੀ ਤੁਸੀਂ ਆਪਣੇ ਜੀਵਨ 'ਚੋਂ ਵੱਡੇ ਚਮਤਕਾਰ ਨੂੰ ਪਾਓਗੇ।
ਆਮੇਨ,
ਤੁਹਾਡਾ ਲੰਬਾ ਇੰਤਜ਼ਾਰ ਖਤਮ ਹੋਏਗਾ।
ਆਮੇਨ,
ਅੱਜ ਗਲੇ ਦੇ ਰੋਗ ਤੁਹਾਨੂੰ ਸਦਾ ਲਈ ਛੱਡ ਕੇ ਜਾਣਗੇ।
ਆਮੇਨ,
ਅੱਜ ਗੋਡੇ ਨਵੇਂ ਹੋਣ ਜਾ ਰਹੇ, ਅੱਖਾਂ 'ਚੋਂ ਦਿਖਦਾ ਨਹੀਂ, ਅੱਖਾਂ ਨਵੀਆਂ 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 ਨਵੀਆਂ, ਕਿਉਂਕਿ ਅੱਜ ਸਵਰਗਦੂਤਾਂ ਨੇ ਤੁਹਾਨੂੰ ਛੂਣਾ ਸ਼ੁਰੂ ਕਰ ਦਿੱਤਾ।
ਆਮੇਨ, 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 ਆਮੇਨ।
ਬੋਲੋ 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 ਆਪਣੇ ਮੁਖ ਚੋਂ, ਪਰਮੇਸ਼ਵਰ ਜੀ, ਅੱਜ ਮੈਨੂੰ ਵੀ ਮੇਰਾ ਚਮਤਕਾਰ ਦਿਓ।
ਪਰਮੇਸ਼ਰ ਜੀ, ਅੱਜ ਮੈਨੂੰ ਵੀ ਮੇਰਾ ਚਮਤਕਾਰ ਦਿਓ।
ਬੋਲੋ ਬੋਲੋ ਪਤਰਸ ਦੀ ਤਰ੍ਹਾਂ ਮੇਰੀ ਵੀ ਇੱਜ਼ਤ ਬਣਾਓ।
ਪਤਰਸ ਦੀ ਤਰ੍ਹਾਂ ਮੇਰੀ ਵੀ ਇੱਜ਼ਤ ਬਣਾਓ।
ਬੋਲੋ ਬੋਲੋ ਬੋਲੋ, ਜਿਹੜੇ ਨਸ਼ਾ ਕਰਨ ਵਾਲੀਆਂ ਦੁਸ਼ਟ ਆਤਮਾਵਾਂ, ਅੱਜ ਉਹ ਤੁਹਾਡੇ ਤੋਂ ਅਲੱਗ ਕਰ ਦਿੱਤੀਆਂ ਜਾਣਗੀਆਂ।
ਆਮੇਨ।
ਅੱਜ ਤੁਹਾਡੇ ਪੇਟ ਦੇ ਰੋਗ, ਪੇਟ ਦੀਆਂ ਗਿਲਟੀਆਂ ਅੱਜ ਚੰਗੇ ਹੋਣ ਜਾ ਰਹੇ ਤੁਸੀਂ।
ਆਮੇਨ।
ਅੱਜ ਲੀਵਰ ਦੀ ਪ੍ਰੋਬਲਮ ਅੱਜ ਜਾ ਰਹੀ ਹੈ, ਤੁਹਾਨੂੰ ਟਾਈਮ ਆ ਗਿਆ। ਤੁਹਾਡੇ ਬੱਚੇ ਹੁਣ ਚਮਤਕਾਰ ਪਾਉਣਗੇ, ਦਿਲ ਦੇ ਰੋਗ ਜਾਂਦੇ ਰਹਿਣਗੇ। ਜਿਹੜੇ ਬੋਲ ਰਹੇ ਆ ਪ੍ਰਭੂ ਯਿਸੂ ਨੂੰ ਮੈਨੂੰ ਚਮਤਕਾਰ ਦਿਓ, ਬੋਲੋ ਬੋਲੋ ਬੋਲੋ। ਪਰਮੇਸ਼ਰ ਪ੍ਰਭੂ ਯਿਸੂ ਜੀ, ਪਤਰਸ ਨੂੰ ਚਮਤਕਾਰ ਦੇਣ ਵਾਲੇ ਪਰਮੇਸ਼ਵਰ ਮੈਨੂੰ ਚਮਤਕਾਰ ਦਿਓ। ਬੋਲੋ ਪਵਿੱਤਰ ਆਤਮਾ ਜੀ, ਪ੍ਰਭੂ ਯਿਸੂ ਦੇ ਨਾਮ 'ਚ ਮੈਨੂੰ ਚਮਤਕਾਰ ਦਿਓ।
ਪਵਿੱਤਰ ਆਤਮਾ ਮੈਨੂੰ ਚਮਤਕਾਰ ਦਿਓ।
ਬੋਲੋ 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 ਬੋਲੋ, ਕਿਉਂਕਿ ਉਹ ਚਮਤਕਾਰਾਂ ਦਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਸਾਡੇ ਵਿਚਕਾਰ ਹੈ।
Yes, ਆਮੇਨ।
ਉਹਦੇ ਸਵਰਗਦੂਤ ਉਤਰੇ ਹੋਏ ਆ।
ਆਮੇਨ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਜਿਨ੍ਹਾਂ ਦੇ ਦਰਦ ਹੈ, ਗਹਿਰਾ ਦਰਦ ਕਿਤੇ ਵੀ ਕਿਸੇ ਹਿੱਸੇ ਦੇ ਵਿੱਚ ਹੈ, ਅੱਜ ਮਹਾ ਸਮਰਥ ਰਿਲੀਜ਼ ਕਰਨ ਜਾ ਰਿਹਾ ਮੈਂ। ਉਹਨਾਂ ਦਰਦਾਂ ਦੇ ਉੱਤੇ ਹੱਥ ਰੱਖੋ, ਪੇਟ ਦੇ ਉੱਤੇ, ਅੱਖਾਂ ਦੇ ਜਿੱਥੇ ਦਰਦ ਹੈ, ਪੇਟ 'ਚ, ਮਣਕਿਆਂ 'ਚ, ਲੱਤਾਂ ਬਾਹਾਂ 'ਚ, ਸਿਰ 'ਚ, ਕੰਨਾਂ 'ਚ, ਹੱਥਾਂ 'ਚ, ਅੱਜ ਸਭ ਦਰਦ ਮਹਾ ਸਮਰਥ ਦੇ ਨਾਲ ਪ੍ਰਭੂ ਯਿਸੂ ਦੇ ਨਾਮ 'ਚ ਤੁਹਾਨੂੰ ਛੱਡ ਕੇ ਜਾਣਗੇ।
ਆਮੇਨ।
ਤੁਹਾਨੂੰ ਛੱਡ ਕੇ ਜਾਣਗੇ।
ਆਮੇਨ।
ਮੈਂ ਰਿਲੀਜ਼ ਕਰਦਾ ਮਹਾ ਸਮਰਥ ਤੁਹਾਡੇ ਉੱਪਰ ਔਰ ਸਾਰੇ ਦਰਦ ਰਿਮੂਵ ਰਿਮੂਵ ਹੋ ਜਾਣ।
ਆਮੇਨ। ਆਮੇਨ।
ਮਹਾ ਸਮਰਥ ਰਿਲੀਜ਼ ਕਰਦਾ, ਇੰਪਾਰਟ ਕਰਦਾ ਚੰਗਾਈ।
ਆਮੇਨ। ਆਮੇਨ।
Be healed in the name of Jesus.
Amen.
Be healed in the name of Jesus of Nazareth.
Amen.
Be healed in the name of Jesus of Nazareth.
Amen.
Be healed in the name of Jesus of Nazareth.
Amen.
Be healed. Be healed in the name of Jesus of Nazareth.
Amen.
ਜ਼ੋਰਦਾਰ ਤਾਲੀਆਂ ਦੇ ਨਾਲ।
ਤੋੜੇਗਾ ਮਹਾਅਭਿਸ਼ੇਕ
ਅੱਜ ਤੁਹਾਡੀਆਂ ਹੱਡੀਆਂ ਨਵੀਆਂ ਹੋਣ ਜਾ ਰਹੀਆਂ ਔਰ ਰੁਕੇ ਅੰਗ ਚੱਲਣ ਜਾ ਰਹੇ ਅੱਜ।
ਆਮੇਨ। ਆਮੇਨ।
ਉਠਾਓ ਆਪਣੇ ਹੱਥਾਂ ਨੂੰ। ਜਿਹੜਾ ਵਿਰੋਧ ਕਰਦੇ ਆ ਤੁਹਾਡੇ ਘਰਾਂ 'ਚ, ਅੱਜ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸਵਰਗਦੂਤ ਉਹਨਾਂ ਨੂੰ ਸਵਰਗਦੂਤ ਅੱਜ ਛੂ ਰਿਹਾ।
ਆਮੇਨ।
ਅੱਜ ਮੈਂ ਛੂੰਦਾ ਤੁਹਾਨੂੰ, ਜਿਨ੍ਹਾਂ ਦਾ ਵਿਰੋਧ ਕਰਦੇ ਆ ਘਰਾਂ ਦੇ ਲੋਕ, ਉਹ ਸਵਰਗਦੂਤ ਜਾਣ ਔਰ ਉਹਨਾਂ ਦਾ ਜੀਵਨ ਬਦਲੇ।
ਆਮੇਨ।
ਉਹਨਾਂ ਦਾ ਜੀਵਨ ਬਦਲੇ।
ਆਮੇਨ।
ਮੈਂ ਬੋਲਦਾ ਪ੍ਰਭੂ ਯਿਸੂ ਦੇ ਨਾਮ, ਉਹ ਬਦਲਣ ਜਾ ਰਹੇ ਹੈ।
ਆਮੇਨ।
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 ਉਹ ਬਦਲਣ ਜਾ ਰਹੇ, ਬਦਲਣ ਜਾ ਰਹੇ। ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਬੋਲੋ ਪ੍ਰਭੂ ਯਿਸੂ ਜੀ, ਮੈਨੂੰ ਮੇਰਾ ਚਮਤਕਾਰ ਦਿਓ।
ਪ੍ਰਭੂ ਯੀਸ਼ੂ ਜੀ, ਮੈਨੂੰ ਮੇਰਾ ਚਮਤਕਾਰ ਮੈਨੂੰ ਮੇਰਾ ਚਮਤਕਾਰ
ਮੈਨੂੰ ਮੇਰਾ ਚਮਤਕਾਰ ਦਿਓ। ਮੈਨੂੰ ਮੇਰਾ ਚਮਤਕਾਰ ਦਿਓ ਪਵਿੱਤਰ ਆਤਮਾ ਜੀ, ਪ੍ਰਭੂ ਯਿਸੂ ਦੇ ਨਾਮ।
ਫਾਦਰ ਸਾਹਿਬ, ਇਸ ਭੈਣ ਦਾ ਨਾਮ ਸਵਰਨਾ ਹੈ, ਜੋ ਕਿ ਚੱਕ ਕੰਦੇ ਸ਼ਾਹ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੂੰ ਕੈਂਸਰ ਹੈ ਪਿਛਲੇ ਇੱਕ ਸਾਲ ਤੋਂ ਔਰ ਛੇ ਮਹੀਨੇ ਤੋਂ ਲਗਾਤਾਰ ਇਹਨਾਂ।
ਅੱਛਾ।